ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਹੇ, ਤੇਰੀਆਂ ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਰੱਬ ਤੇਰੇ ਭਾਗ ਲਾਵੇ।
ਮੈਂ ਕਿਹਾ ਮੈਨੂੰ ਜੋ ਤੁਸੀਂ ਮਰਜ਼ੀ ਕਹੋ, ਜਿਹੜੀ ਗੱਲ ਆਹ ਸ਼ਕਲ ਆਪਣਾ ਲੈ ਲਓ, ਗਿਆਰਾਂ ਸੌ ਰੁਪਏ ਤੋਂ ਵੱਧ ਨਾ ਕੋਈ।
ਹਾਂ, ਪਰ ਚੰਗੀ ਨਹੀਂ ਕੀਤੀ ਤੂੰ। ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ, ਬਾਬਾ ਜੀ ਆਓ ਕੀ ਲਾਗ ਦੀ ਸਿਸਟਮ ਆਪਾਂ ਬੰਨਣ ਲੱਗੇ ਆ।
ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ, ਮੈਂ ਕਰ ਦਿੱਤੀ ਉਹ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ।
ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਕੁੱਤੇ ਨਹੀਂ ਬਿਠਾਉਣ ਬਿਠਾਉਣ ਆਏ ਤੇ ਕੰਪਲਸਰੀ ਸੀਗਾ।
ਹਾਂ, ਇੱਕ ਵਾਰੀ ਤਾਂ ਬੁਲਾਉਂਦਾ ਸਾਨੂੰ, ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜੇ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ।
ਬਾਬਾ ਜੀ, ਲਾਮੇ ਮਿਲੇ ਆ ਤੇ ਫੇਰ ਹੀ ਗੱਲ ਕਰ।
ਅੱਜ ਤੱਕ ਇਹ ਕਿਸੇ ਨੇ ਕੀਤਾ ਨਹੀਂ ਜੀ। ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ।
ਮੈਂ ਇਹ ਮੈਂ ਇਹ ਗੱਲ, ਮੇਰਾ ਫੇਸਬੁੱਕ ਅਕਾਊਂਟ ਖੋਲ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ।
ਤੁਸੀਂ ਇਹ ਤਾਂ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ। ਹੂੰ
ਉਹਦੇ ਥੱਲੇ ਦੇ ਬੰਨੇ ਕਮੈਂਟ ਲੈਣ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ।
ਹਾਂ,
ਉਹ ਲੈ ਜਾਓ, ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਬਦਸੀਸਾਂ ਮੈਨੂੰ ਜਿੰਨੀ ਮਰਜ਼ੀ ਦੇਈ ਜਾਓ, ਮੈਨੂੰ ਕੋਈ
ਮੈਂ ਕਾਹਤੋਂ ਤੈਨੂੰ ਬਾਸੀਸ ਦੇਣੀ? ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੈਨੂੰ ਤਾਂ ਗੱਲ ਹੀ ਨਹੀਂ ਬਾਸੀਸ ਵਾਲੀ ਹੋਣੀ।
ਦਿਓ। ਆ ਆ ਫੜ ਲਓ, ਫੜ
ਤੂੰ ਖੁਸ਼ ਹੋ ਕੇ ਦੇ ਲਾ, ਦੇ ਦੇ ਖੁਸ਼ ਹੋ ਕੇ ਫਿਰ।
ਦੇਤਾ ਦੇਤਾ,
ਯਾਰ
ਕੋਈ ਨਹੀਂ ਹੋਣਾ, ਖੁਸ਼ ਹੋਣਾ
ਇਹ ਤੋਂ ਨਹੀਂ ਗਾਂਹ ਹੋਣੀ ਗੱਲ ਕੋਈ।
ਕੋਈ ਨਹੀਂ ਮੰਨਦਾ, ਰੱਬ ਦਾ ਨਾਮ
ਤੁਸੀਂ ਬਾਕੀ ਦੇ ਪਿੰਡ 'ਚ ਜੋ ਮਰਜ਼ੀ ਕਰੋ, ਸਾਡੇ ਸਾਡੀ ਪੰਚਾਇਤ
ਸਰਪੰਚਾ ਤੇ ਰੋਟੀ ਫਿਰ ਮੇਰੀ ਤੂੰ ਮੇਰੀ ਫਸਾਉਣ ਡਿਆ ਵਾ। ਇੰਨੇ ਵਰਿਆਂ ਬਾਅਦ ਰੱਬ ਨੇ ਧੀਆਂ ਪੁੱਤ ਦਿੰਦਾ ਵਾ, ਇੰਨੇ ਵਰਿਆਂ ਬਾਅਦ ਮੈਂ ਆਉਣਾ ਹੁੰਦਾ, ਇਹ ਕੀ ਮਤਲਬ ਆ?
ਕੋਈ ਗੱਲ ਨਹੀਂ।
ਖੁਸ਼ ਹੋ ਕੇ ਦਓ ਵਧਾਈ, ਏਦਾਂ ਨਾ ਕਰੋ। ਹੁਣ ਸਰਪੰਚ ਰਾਜੇ ਹੀ ਬੈਠਾ ਭਾਜੀ, ਤੇਰੇ ਮੇਰੀ ਰੋਟੀ ਨਾ ਏਦਾਂ ਨਾ ਲੱਤ ਮਾਰ।
ਓਏ ਦੇਤੀ ਹੁਣ ਤੁਸੀਂ ਨਾ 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 ਇਸ ਗੱਲ ਤੇ ਸਾਨੂੰ ਖੱਜਲ ਕਰ।
ਤੂੰ ਜੁਦੀ ਖਬਾ ਖਬਾ ਕੇ ਮੈਨੂੰ ਵਧਾਈ ਦੇਣੀ, ਏਦਾਂ ਨਾ ਕਰ।
ਮੈਂ ਕਿਹਾ ਤੂੰ ਜਿੰਨੀ ਮਰਜ਼ੀ ਖਬਰਾਂ ਲੈ, ਭਾਵੇਂ ਸ਼ਾਮਾਂ ਤੱਕ ਡਈ ਰਹਿ, ਮੈਂ ਸ਼ਾਮਾਂ ਤੱਕ ਬੈਠਾ।
ਹਾਂ, ਲੈ
ਇਹ ਨਹੀਂ ਕਿ ਗੱਲ ਬਣਨੀ। ਤੇ ਇਸ ਕਰਕੇ ਵੇਖੋ, ਆਪਣੀ ਸਾਫ਼ ਤੇ ਸਪਸ਼ਟ ਪੱਕੀ ਗੱਲ ਆ ਇਹ। ਆ ਬਾਕੀ ਆ ਸਾਰੇ ਬੰਦੇ, ਲੋਕੀ ਬੰਦੇ ਉੱਤੇ ਜੋ ਖਲੋਤੇ ਆ, ਜਿਨ੍ਹਾਂ ਨੇ ਮੈਨੂੰ ਵੋਟਾਂ ਵੀ ਪਾਈਆਂ, ਮੇਰੇ ਨਾਲ ਤੁਰਦੇ ਵੀ, ਇਹਨਾਂ ਦੇ ਵੀ ਸ਼ਗਨ ਬੰਦ ਆ।
ਚੰਗੀ ਨਹੀਂ ਭਰਾ ਤੂੰ ਗੱਲ ਯਾਰ, ਮੇਰੇ ਨਾਲ ਰੋਟੀ ਕਰਕੇ ਚੰਗੀ ਨਹੀਂ ਕਰਦਾ। ਚਲੋ ਵੋਟਾਂ ਤੇ ਹਰ ਸਾਲ ਹੀ ਪੈਣੀਆਂ ਤੈਨੂੰ, ਹਰ ਸਾਲ ਹੀ ਤੂੰ ਸਰਪੰਚ ਬਣਨਾ, ਪਰ ਏਦਾਂ ਨਾ ਕਰ, ਮੇਰੀ ਰੋਟੀ ਨਾ ਬੰਦ ਕਰਾ ਦੇ ਮਾਲਕ ਰੰਗ ਲਾਵੇ, ਮੈਨੂੰ ਸਮਝਾਉਂਦਾ ਹੈ।
ਉਹ ਨਹੀਂ ਨਹੀਂ ਮੈਂ ਨਹੀਂ ਬਾਅਦ ਚ ਬਣਦਾ, ਮੈਂ ਤੇ ਇੱਕ ਵਾਰੀ ਪਕੌੜੀ ਇੱਕ ਵਾਰੀ ਆਵੇ ਸਾਡੇ ਗਾੜੀ ਹੱਥ, ਸਾਡੇ ਹੱਥ ਜੁੜੇ ਬਥੇਰੇ ਪਿੰਡ ਵਾ। ਬਾਕੀ ਤੁਸੀਂ ਕਰੋ ਆਪਣਾ ਜਿੱਦਾਂ ਮਰਜ਼ੀ, ਇੱਥੇ ਨਹੀਂ ਕੀ ਗੱਲ ਚੱਲਣੀ।
ਆਪੇ ਹੀ ਤੁਸੀਂ ਪਹਿਲਾਂ ਹੀ ਕਰਦੇ ਕਰੋ।
ਬਿਲਕੁਲ ਪੰਚਾਇਤ ਦਾ ਫੈਸਲਾ, ਪੰਚਾਇਤ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਕਿੱਥੇ ਗਈ ਮੁੰਡੇ ਦੀ ਮੰਮੀ? ਨੀ ਮੁੰਡੇ ਦੀ ਮੰਮੀ ਆ ਜਦੋਂ ਮਿੰਟ ਬਾਹਰ ਦਿਓ ਕੁਛ ਹੋ ਕੇ। ਕੀ ਰੋਜ਼ ਸੋਹਣਾ ਕਰਦਾ ਇੱਦਾਂ ਵੱਡਾ ਮੈਂ ਮੰਨਦਾ, ਤੁਸੀਂ ਮੈਨੂੰ ਕੀ ਦੇ ਕੇ ਗਿਆਰਾਂ ਸੌ ਰੁਪਈਆ ਇਹਦੇ ਲਈ ਦਸ ਦਸ ਤੁਹਾਡੇ ਘਰੋਂ ਬਾਜੀ ਕਰ ਲੈ ਗਈਆਂ, ਲੈ ਗਈਆਂ ਵਾਧੂ, ਹਜ਼ਾਰ ਹਜ਼ਾਰ ਕਰਕੇ ਕਿੰਨੇ ਲੈ ਗਈਆਂ।
ਕੋਈ ਨਹੀਂ ਖੜਿਆ, ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਮੈਂ ਕਿਹਾ ਮੇਰੇ ਸਾਹਮਣੇ ਲੈ ਗਈਆਂ ਜੀ, ਮੈਂ ਅੱਖਾਂ ਨਾਲ ਦੇਖਿਆ, ਇੱਥੇ ਹੋਣਾ ਇੱਥੇ ਹੋਣਾ ਹੀ ਆ।
ਮੈਂ ਸਵੇਰ ਮੈਂ ਸਵੇਰ ਦਾ ਮੈਂ ਸਵੇਰ ਦਾ ਇੱਥੇ ਬੈਠਾ, ਮੈਂ ਹੁਣੀ ਦੋ ਮਿੰਟ ਵਿਆਹ ਗਿਆ ਸੀ ਕਿਤੇ।
ਡੇਢ ਘੰਟਾ ਮੈਂ ਆਈ ਆ, ਸਵੇਰ ਦੇ ਤਾਂ ਭਾਈ ਤੁਸੀਂ ਲਿਆ ਨਹੀਂ ਵਧਾਈ ਕੀ ਕਰਦੀਆਂ।
ਵੇਖੋ, ਨਾ ਸਾਨੂੰ ਖੱਜਲ ਕਰ, ਨਾ ਸਾਡੀ ਕੋਈ ਮੂੰਹ ਭਕਾਈ ਕਰਾ, ਬਾਰ ਬਾਰ ਆਪਣਾ ਲੈ ਜਾਓ, ਨਹੀਂ ਚੰਗਾ ਲੋਕਾਂ ਦਾ ਸਵਾਲ ਨਹੀਂ ਪੈਦਾ ਹੁੰਦਾ।
ਚੰਗਾ ਮੋੜ ਕੇ ਲਿਆ ਤੂੰ ਮੈਨੂੰ, ਹਜੇ ਮੈਂ ਤੈਨੂੰ ਦਿੰਦਾ ਵਧਾਈ।
ਹੋਰ ਕੇ ਸਾਡੇ ਜਾਣਾ ਦੇ
ਹਾਂ, ਕਿੱਥੇ ਗਿਆਰਾਂ ਸੌ ਗਿਆਰਾਂ ਸੌ ਕਰਕੇ ਵੀ ਰੱਖੇ
ਉਹ ਸਾਨੂੰ ਪਤਾ ਸੀ ਨਾ ਵੀ ਤੇਰੇ ਨਾਲ ਸਾਨੂੰ ਇੱਕ ਦੋ ਵਾਰੀ ਸਾਨੂੰ ਇਹ ਕੋ ਕਰਨਾ ਹੀ ਪੈਣਾ ਵਾ। ਮੈਂ ਕਿ ਤੈਨੂੰ ਗੱਲ ਤੇ ਸਮਝਾਉਣੀ ਪੈਣੀ ਨਾ ਤਰੀਕੇ ਦੇ ਨਾਲ। ਸਾਡੇ ਨਾਲ ਭਾਜੀ ਨੱਚਣ ਟੱਪਣ ਦੀ ਨਹੀਂ ਕੋਈ ਵੀ ਲੋੜ, ਕੱਲਾ ਬੰਦਾ ਆਣ ਕੇ ਭਾਵੇਂ ਆਪਣੀ ਵਧਾਈ ਲੈ, ਤੁਹਾਡਾ ਜਿੰਨਾ ਚੱਲੂਗਾ ਮਿਲ ਜਾਏ।
ਆ ਪਾ ਦੋ ਲਿਫਾਫੇ 'ਚ।
ਆ ਦੇ ਨਾ ਲਿਫਾਫਾ ਦੋ ਨਾ।
ਕਰ ਦੋ ਗੱਲ।
ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਹੇ, ਤੇਰੀਆਂ ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਰੱਬ ਤੇਰੇ ਭਾਗ ਲਾਵੇ।
ਮੈਂ ਕਿਹਾ ਮੈਨੂੰ ਜੋ ਤੁਸੀਂ ਮਰਜ਼ੀ ਕਹੋ, ਜਿਹੜੀ ਗੱਲ ਆਹ ਸ਼ਕਲ ਆਪਣਾ ਲੈ ਲਓ, ਗਿਆਰਾਂ ਸੌ ਰੁਪਏ ਤੋਂ ਵੱਧ ਨਾ ਕੋਈ।
ਹਾਂ, ਪਰ ਚੰਗੀ ਨਹੀਂ ਕੀਤੀ ਤੂੰ। ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ, ਬਾਬਾ ਜੀ ਆਓ ਕੀ ਲਾਗ ਦੀ ਸਿਸਟਮ ਆਪਾਂ ਬੰਨਣ ਲੱਗੇ ਆ।
ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ, ਮੈਂ ਕਰ ਦਿੱਤੀ ਉਹ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ।
ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਕੁੱਤੇ ਨਹੀਂ ਬਿਠਾਉਣ ਬਿਠਾਉਣ ਆਏ ਤੇ ਕੰਪਲਸਰੀ ਸੀਗਾ।
ਹਾਂ, ਇੱਕ ਵਾਰੀ ਤਾਂ ਬੁਲਾਉਂਦਾ ਸਾਨੂੰ, ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜੇ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ।
ਬਾਬਾ ਜੀ।